ਲੈਂਡ ਪੂਲਿੰਗ ਪੰਜਾਬ ਦੇ ਵਿੱਚ ਵੱਡਾ ਮੁੱਦਾ ਬਣਦਾ ਜਾ ਰਿਹਾ। ਜਿਹੜੀ 23-24 ਹਜ਼ਾਰ ਏਕੜ ਜ਼ਮੀਨ ਲੁਧਿਆਣਾ ਖੇਤਰ ਦੇ ਵਿੱਚ ਸਰਕਾਰ ਨੇ ਨੋਟੀਫਿਕੇਸ਼ਨ ਕਰਕੇ, ਇਸ਼ਤਿਹਾਰ ਅਖਬਾਰਾਂ 'ਚ ਦੇ ਕੇ ਆਪਣੇ ਵੱਲੋਂ ਆਪਣੇ ਕੰਟਰੋਲ 'ਚ ਕਰ ਲਈ, ਉਸ ਦੇ ਪੈਰਲਲ ਉਹਨਾਂ ਪਿੰਡਾਂ ਦੇ ਵਿੱਚ ਇੱਕ ਮੁਹਿੰਮ ਬਣਨ ਲੱਗੀ। ਕਿਸਾਨ ਉੱਠਣ ਲੱਗੇ, ਆਮ ਬੁੱਧੀਜੀਵੀ ਉੱਠਣ ਲੱਗੇ, ਮੀਡੀਆ ਗੱਲ ਕਰਨ ਲੱਗਿਆ, ਰਾਜਨੀਤਿਕ ਧਿਰਾਂ ਇਹਦੇ ਤੇ ਚਾਰਾਜੋਈ ਕਰਨ ਲੱਗੀਆਂ। ਇੱਥੋਂ ਤੱਕ ਕਿ ਬੀਜੇਪੀ ਤਾਂ ਉੱਥੋਂ ਦੇ ਇਲਾਕੇ ਦੇ ਕੁਝ ਪੰਚਾਂ ਸਰਪੰਚਾਂ ਨੂੰ ਲੈ ਕੇ ਰਾਜਪਾਲ ਤੱਕ ਪਹੁੰਚੀ ਤੇ ਸੁਖਬੀਰ ਬਾਦਲ ਹੋਰਾਂ ਨੇ ਐਲਾਨ ਕਰਤਾ 15 ਜੁਲਾਈ ਤੋਂ ਵੱਡਾ ਧਰਨਾ ਲੁਧਿਆਣੇ ਤੇ ਫਿਰ ਪੰਜਾਬ ਦੀਆਂ ਉਹਨਾਂ 18-19 ਥਾਵਾਂ ਦੇ ਉੱਤੇ ਜਿੱਥੇ ਜਿੱਥੇ ਲੈਂਡ ਪੂਲਿੰਗ ਰਾਹੀਂ ਜ਼ਮੀਨ ਅਕਵਾਇਰ ਕੀਤੀ ਜਾਣੀ ਹੈ। ਤੇ ਇਹ ਸਭ ਦੇ ਦਰਮਿਆਨ ਦੇਰ ਨਾਲ ਹੀ ਸਹੀ ਐਸ.ਕੇ.ਐਮ. ਵੀ ਸਰਗਰਮ ਹੋਈ ਹੈ। ਮੰਨਿਆ ਜਾ ਰਿਹਾ ਕਿ ਐਸ.ਕੇ.ਐਮ. ਦੇ ਸਾਹਮਣੇ ਆਉਣ ਨਾਲ ਹੁਣ ਇਹ ਲੜਾਈ ਸਿੱਧੀ ਵੀ ਹੋ ਜਾਏਗੀ, ਸਪਸ਼ਟ ਵੀ ਹੋ ਜਾਏਗੀ ਤੇ ਨੁਕਤੇ ਤੇ ਵੀ ਆ ਜਾਏਗੀ, ਕਿਉਂਕਿ ਰਾਜਨੀਤਿਕ ਧਿਰਾਂ ਉਸ ਨਬਜ਼ ਨੂੰ ਫੜਨ ਦੀ ਕੋਸ਼ਿਸ਼ ਕਰਦੀਆਂ ਜਿੱਥੇ ਉਹਨਾਂ ਨੂੰ ਲੱਗਦਾ ਕਿ ਵੋਟਾਂ ਧੜਕਦੀਆਂ। ਤੇ ਇਸ ਮਾਮਲੇ 'ਚ ਮੈਨੂੰ ਲੱਗਾ ਕਿ ਜੇਕਰ ਪੰਜਾਬ ਦੇ ਵਿੱਚ ਇਹ ਗੱਲ ਤੁਰ ਰਹੀ ਆ ਕਿ ਲੈਂਡ ਪੂਲਿੰਗ ਦਾ ਮਤਲਬ ਕਿਸਾਨਾਂ ਤੋਂ ਉਹਨਾਂ ਦੀਆਂ ਜ਼ਮੀਨਾਂ ਖੋਹਣਾ, ਖੇਤੀ ਹੇਠੋਂ ਰਕਬਾ ਘਟਾਉਣਾ, ਕਾਰਪੋਰੇਟ ਘਰਾਣਿਆਂ ਨੂੰ ਕਿਸੇ ਹੀਲੇ ਵਸੀਲੇ ਜ਼ਮੀਨਾਂ ਸੌਂਪਣਾ, ਉਹ ਤੋਂ ਬਾਅਦ ਜੇ ਉਸ ਖੇਤਰ ਲਈ ਨਾ ਵਰਤਣ ਤਾਂ ਜਦੋਂ ਮਰਜ਼ੀ ਉਹਨੂੰ ਤਬਦੀਲ ਕਰਨ, ਜਿਵੇਂ ਮਰਜ਼ੀ ਵਰਤਣ, ਇਹ ਰਾਹ ਖੋਲ੍ਹਣਾ। ਸੋ ਇਹ ਸ਼ੰਕੇ ਸ਼ੁਬੇ ਜਦੋਂ ਵੱਡੇ ਹੋਏ ਤਾਂ ਸਭ ਦੇ ਇਹ ਵੀ ਸਵਾਲ ਲਿਆ ਕਿ ਜਥੇਬੰਦੀਆਂ ਕਿੱਥੇ ਨੇ? ਕੀ ਉਹ ਜਿਹੜਾ ਸ਼ੰਭੂ ਖਨੌਰੀ ਤੋਂ ਅੰਦੋਲਨ ਚੁਕਾਇਆ ਸੀ, ਚੰਡੀਗੜ੍ਹ ਧਰਨਾ ਲਾਉਣ ਤੋਂ ਰੋਕਿਆ ਸੀ, ਘਰਾਂ 'ਚ ਲੀਡਰ ਚੱਕੇ ਗਏ ਸੀ, ਉਹ ਇਸ ਕਦਰ ਖੌਫਜ਼ਦਾ ਕਰ ਦਿੱਤੇ ਗਏ ਨੇ, ਪਿਛਾਂਹ ਧੱਕ ਦਿੱਤੇ ਗਏ ਨੇ ਇਕਜੁੱਟ ਹੋਣ ਤੋਂ, ਜਦੋਂ ਕਿ ਜਥੇਬੰਦੀਆਂ ਦਾ ਲੰਮਾ ਇਤਿਹਾਸ ਹੈ ਭਾਈ। ਠੀਕ ਹੈ, ਇਹਦੇ ਵਿੱਚ ਕੁਝ ਰਲਗੱਡ ਵੀ ਨੇ, ਕੁਝ ਮੌਕੇ ਦੀ ਫਾਇਦਾ ਚੁੱਕਣ ਲਈ ਵੀ ਨੇ, ਕੁਝ ਜਥੇਬੰਦੀਆਂ ਵੀ ਜੰਮਦੀਆਂ ਨੇ, ਕੁਝ ਫੰਡਾਂ ਨੂੰ ਲੈ ਕੇ ਉਲਝੇ ਨੇ, ਕਈ ਤਰ੍ਹਾਂ ਦੇ ਪਹਿਲੂ ਨੇ, ਦਿੱਲੀ ਵਾਲੇ ਮਾਮਲੇ ਚੱਲੀ ਜਾਂਦੇ ਨੇ, ਕਈ ਤਰ੍ਹਾਂ ਦਾ ਮਸਲਾ ਹੈ। ਪਰ ਉਹਦੇ ਬਾਵਜੂਦ ਵੀ ਜਥੇਬੰਦੀਆਂ ਇਸ ਤਰ੍ਹਾਂ ਲੜਾਈ ਲੜਨ ਦੀ ਰਣਨੀਤੀ ਤੋਂ ਵੀ ਵਾਕਫ ਨੇ ਤੇ ਸੜਕ ਦੀ ਲੜਾਈ ਤੋਂ ਬਿਨਾਂ ਅਜਿਹੇ ਮਸਲੇ ਹੱਲ ਨਹੀਂ ਹੁੰਦੇ ਤੇ ਉਹਦੇ ਲਈ ਝੰਡੇ ਤੇ ਜਥੇਬੰਦੀਆਂ ਦੀ ਕਹਿੰਦੇ ਲੋੜ ਪੈਣੀ ਹੈ। ਸੋ ਇਸ ਲਈ ਆਖਰ ਐਸ.ਕੇ.ਐਮ. ਸਾਹਮਣੇ ਆਈ। ਚੰਡੀਗੜ੍ਹ ਦੇ ਵਿੱਚ ਐਸ.ਕੇ.ਐਮ. ਨੇ ਬੈਠਕ ਕੀਤੀ, ਬੈਠਕ ਕਰਕੇ ਫੈਸਲਾ ਲਿਆ ਕਿ ਜੀ ਇਹ ਲੜਾਈ ਹੁਣ ਅਸੀਂ ਲੜਾਂਗੇ। ਸਭ ਤੋਂ ਪਹਿਲਾਂ 18 ਜੁਲਾਈ ਨੂੰ ਕਹਿੰਦੇ ਜੀ ਚੰਡੀਗੜ੍ਹ ਦੇ ਵਿੱਚ ਸਾਰੀਆਂ ਪਾਰਟੀਆਂ ਕਿਸਾਨ ਭਵਨ 'ਚ ਬਿਠਾਉਣੀਆਂ ਕਿ ਆਜੋ ਭਾਈ, ਆਪਣਾ ਆਪਣਾ ਨੁਮਾਇੰਦਾ ਲੈ ਕੇ ਦੱਸੋ ਤੁਹਾਡੀ ਲੈਂਡ ਪੂਲਿੰਗ ਤੇ ਕੀ ਹੈ। ਵੈਸੇ ਲੈਂਡ ਪੂਲਿੰਗ ਕੋਈ ਨਵੀਂ ਯੋਜਨਾ ਨਹੀਂ ਹੈ, ਇਹ ਬਾਦਲ ਵੀ ਐਂਟਰ ਕਰ ਚੁੱਕੇ ਨੇ ਇਸ ਰਾਹੀਂ, ਕਾਂਗਰਸੀਆਂ ਨੇ ਵੀ ਇਸ ਰਾਹੀਂ ਐਂਟਰ ਕੀਤਾ ਤੇ ਹੁਣ ਆਮ ਆਦਮੀ ਪਾਰਟੀ ਵੀ ਉਸੇ ਫਾਰਮੂਲੇ ਤੇ ਚੱਲ ਰਹੀ ਆ ਤੇ ਬੀਜੇਪੀ ਤਾਂ ਦੇਸ਼ ਭਰ ਦੇ ਵਿੱਚ ਜਿਵੇਂ ਕਾਰਪੋਰੇਟ ਘਰਾਣਿਆਂ ਨੂੰ ਖੁਸ਼ ਕਰਨ ਲਈ ਜ਼ਮੀਨਾਂ ਖੋਹਣ ਤੇ ਲੱਗੀ ਆ, ਉਹ ਸਭ ਤੋਂ ਵਾਕਫ ਨੇ। ਪਰ ਫਿਰ ਵੀ ਇੰਨਾ ਧੱਕਾ ਨਹੀਂ ਇੱਦਾਂ ਹੋਇਆ ਸੀ ਕਿ ਸ਼ਰੇਆਮ ਹੀ ਜੋ ਮਰਜ਼ੀ ਹੋਵੇ ਕਿ ਆਹ ਵੀ ਜ਼ਮੀਨ, ਆਹ ਵੀ ਜ਼ਮੀਨ, ਕੋਈ ਛੋਟਾ ਮੋਟਾ ਸ਼ਹਿਰ ਛੱਡਣਾ ਹੀ ਨਹੀਂ। ਤੇ ਸਾਰੇ ਕਹਿੰਦੇ ਕਿ ਇਹਦੇ ਪਿੱਛੇ ਦਿੱਲੀ ਦੇ ਜਾਂ ਵੱਡੇ ਹੋਰ ਉਦਯੋਗਿਕ ਘਰਾਣਿਆਂ ਨੂੰ ਖੁਸ਼ ਕਰਕੇ ਆਮ ਆਦਮੀ ਪਾਰਟੀ ਨੇ ਪਾਰਟੀ ਫੰਡ ਵੀ ਇਕੱਠਾ ਕਰ ਲੈਣਾ ਤੇ ਖਜ਼ਾਨੇ ਚੋਂ ਪੈਸਾ ਲਿਆ ਕੇ ਵੋਟਾਂ ਵੰਡਣ ਲਈ ਯੋਜਨਾਵਾਂ ਤੇ ਵੀ ਖਰਚਣਾ।
ਪਰ ਕਿਸਾਨਾਂ ਦਾ ਮਸਲਾ ਇਸ ਤੋਂ ਵੱਖਰਾ ਹੈ। ਉੱਥੇ ਮਸਲਾ ਇਹ ਖੜਾ ਹੈ ਕਿ ਜੇ ਪੂਰੇ ਦੇ ਪੂਰੇ ਪਿੰਡਾਂ ਦੀ ਜ਼ਮੀਨ ਲੈ ਲਈ, ਮੇਰੀ ਕਿਸਾਨ ਆਗੂਆਂ ਨਾਲ ਵੀ ਗੱਲ ਹੋ ਰਹੀ ਸੀ, ਉਹ ਕਹਿੰਦੇ ਵੀ ਇਸ ਨੁਕਤੇ ਨੂੰ ਸਮਝਣ ਦੀ ਲੋੜ ਹੈ। ਸਰਦਾਰ ਹਮੀਰ ਸਿੰਘ ਜੀ ਵੀ ਇਸ ਦੇ ਉੱਤੇ ਗੱਲ ਕਰਕੇ ਕਹਿ ਰਹੇ ਸੀ ਕਿ ਕਹਿੰਦੇ ਵੀ ਇਸ ਨੁਕਤੇ ਨੂੰ, ਪਹਿਲੂ ਨੂੰ ਸਮਝੋ ਕਿ ਜੇ ਪੂਰੇ ਪਿੰਡ ਦੀ ਜ਼ਮੀਨ ਲੈ ਲਈ, ਪਿੰਡ ਦੇ ਵਿੱਚ ਜੇ 100 ਘਰ ਨੇ, 100 ਚੋਂ 60 ਘਰ ਖੇਤੀ ਨਾਲ ਸੰਬੰਧਿਤ ਨੇ, ਤੇ ਫਿਰ 40 ਘਰਾਂ ਦਾ ਵੀ ਉਸ ਪਿੰਡ 'ਚ ਚੱਲਣ ਚੱਲਣਾ ਨਹੀਂਗਾ। ਜੇ 60 ਘਰਾਂ ਦੀ ਜ਼ਮੀਨ ਲੈ ਲਈ ਗਈ ਤੇ ਫਿਰ ਨਾ ਮਜ਼ਦੂਰ ਨੂੰ ਮਜ਼ਦੂਰੀ ਮਿਲਣੀ, ਨਾ ਉੱਥੇ ਉਹਨੂੰ ਕੰਮ ਮਿਲਣਾ, ਹੈ ਨਾ, ਨਾ ਦੁਕਾਨਦਾਰ ਦੀ ਦੁਕਾਨ ਰਹਿਣੀ, ਤੇ ਉਹ ਪਿੰਡੇ ਉੱਜੜ ਜਾਣਾ। ਇਹ ਪਿੰਡ ਉੱਜੜਨੇ ਪੂਰੇ। ਪਹਿਲਾਂ ਹੀ ਮਾਲ ਆ, ਕਈ ਕਈ ਮੰਜ਼ਲੀਆਂ ਇਮਾਰਤਾਂ, ਠੀਕ ਹੈ ਨਾ। ਚੰਡੀਗੜ੍ਹ ਦੀ ਵੱਡੀ ਉਦਾਹਰਨ ਹੈ, 28 ਪਿੰਡ ਉਜਾੜ ਕੇ ਵਸਾਇਆ ਤੇ ਅੱਜ ਉਸੇ ਪਿੰਡਾਂ ਦੇ ਲੋਕ ਆਪਣੇ ਹੱਕ ਹਕੂਕਾਂ ਲਈ ਲੜ ਲੜ ਰਹੇ ਨੇ, ਧਰਨੇ ਲਾ ਰਹੇ ਨੇ, ਮੁਜ਼ਾਹਰੇ ਲਾ ਰਹੇ ਨੇ। ਪੇਂਡੂ ਸੰਘਰਸ਼ ਕਮੇਟੀ ਆਪਣੇ ਪੱਧਰ ਤੇ ਲੱਗੀ ਆ, ਚੰਡੀਗੜ੍ਹ ਪੰਜਾਬੀ ਮੰਚ ਮਾਂ ਬੋਲੀ ਲਈ ਚੰਡੀਗੜ੍ਹ 'ਚ ਲੱਗਾ। ਸੋ ਇਸ ਲਈ ਕਹਿੰਦੇ ਕਿ ਪੰਜਾਬ ਦੀ ਹਾਲਤ ਫਿਰ ਬਸਤੀ ਵਰਗੀ ਹੋ ਜੂਗੀ ਤੇ ਇਸ ਲਈ ਇਸ ਪਹਿਲੂ ਤੇ ਲੜਾਈ ਜ਼ਰੂਰੀ ਹੈ। ਸੋ ਉਹਨਾਂ ਨੇ ਪਹਿਲਾ 18 ਜੁਲਾਈ ਨੂੰ ਕਿਹਾ ਜੀ ਕਿ 18 ਜੁਲਾਈ ਨੂੰ ਅਸੀਂ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਪ੍ਰਧਾਨਾਂ ਨੂੰ, ਉਹਨਾਂ ਦੇ ਮੁੱਖ ਲੀਡਰਾਂ ਨੂੰ ਸੱਦੇ ਦੇਵਾਂਗੇ, ਬਕਾਇਦਾ ਉਹਨਾਂ ਦੀ ਮਤਲਬ ਕਿ ਮੰਗਾਂਗੇ ਕਿ ਉਹ ਭਾਈ ਦੱਸਣ ਸਾਨੂੰ, ਇਤਲਾਹ ਕਰਨ ਕਿ ਕੌਣ-ਕੌਣ ਆ ਰਿਹਾ। ਸੋ ਉਸ ਦਿਨ ਸਰਬ ਪਾਰਟੀ ਬੈਠਕ ਕਰਕੇ ਇੱਕ ਮਾਹੌਲ ਬਣਾਇਆ ਜਾਊਗਾ। ਫਿਰ ਇਸ ਤੋਂ ਬਾਅਦ ਉਹ ਕਹਿੰਦੇ ਵੀ ਅਸੀਂ ਜਿਹੜੇ ਜਿਹੜੇ ਹਲਕੇ ਨੇ, ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਜ਼ਮੀਨਾਂ ਲਈਆਂ ਜਾ ਰਹੀਆਂ ਨੇ, ਜਿਨ੍ਹਾਂ ਦੀ ਲੈਂਡ ਪੂਲਿੰਗ ਦੇ ਵਿੱਚ ਜਿਹੜਾ ਕਹਿਤਾ ਕਿ ਆ ਗਈਆਂ, ਉੱਥੇ 30 ਜੁਲਾਈ ਨੂੰ ਟਰੈਕਟਰ ਤੇ ਝੰਡਾ ਮਾਰਚ ਕਰਾਂਗੇ ਉਹਨਾਂ ਸਾਰੇ ਪਿੰਡਾਂ 'ਚ, ਤਾਂ ਕਿ ਉਹ ਪਿੰਡਾਂ ਦੇ ਵਿੱਚ ਮੈਨੂੰ ਪਤਾ ਲੱਗ ਰਿਹਾ ਕਿ ਗ੍ਰਾਮ ਸਭਾਵਾਂ ਰਾਹੀਂ ਮਤੇ ਪੈਣ ਲੱਗ ਪਏ ਕਿ ਅਸੀਂ ਆਪਣੀ ਪਿੰਡਾਂ ਦੀ ਜ਼ਮੀਨ ਨਹੀਂ ਦੇਣੀ। ਜੇ ਪੰਚਾਇਤ ਸਰਕਾਰ ਦੇ ਹੱਕ 'ਚ ਭੁਗਤ ਵੀ ਰਹੀ ਆ, ਤਾਂ ਵੀ ਪਿੰਡ ਦੀ ਗ੍ਰਾਮ ਸਭਾ ਜੇ ਇਕੱਠਿਆਂ ਹੋ ਕੇ ਮਤਾ ਪਾ ਲੈਂਦੀ ਆ, ਤਾਂ ਪੰਚਾਇਤ ਦਾ ਮਤਾ ਮਤਾ ਨਹੀਂ ਰਹਿਣਾ, ਗ੍ਰਾਮ ਸਭਾ ਦਾ ਮਤਾ ਉੱਪਰਲੀਆਂ ਅਦਾਲਤਾਂ ਤੱਕ ਮਾਨਤਾ ਰੱਖਦਾ, ਉਸ ਨੂੰ ਪੂਰਾ ਕਾਨੂੰਨੀ ਹੱਕ ਹੈ। ਸੋ ਇਸ ਲਈ ਕਹਿੰਦੇ ਕਿ ਪਿੰਡਾਂ ਨੇ ਇਸ ਉੱਤੇ ਗ੍ਰਾਮ ਸਭਾਵਾਂ ਕੰਨੀ ਵਧਣਾ ਸ਼ੁਰੂ ਕਰਤਾ ਕਿ ਆਪਾਂ ਆਪਣੇ ਉਸ ਹੱਕ ਦੀ ਵਰਤੋਂ ਕਰੋ, ਜ਼ਮੀਨ ਨਹੀਂ ਜਾਣ ਦੇਣੀ। ਪੰਚਾਇਤ ਵਿਕ ਸਕਦੀ ਹੈ ਸਰਕਾਰਾਂ ਕੋਲ, ਪੰਚਾਇਤਾਂ ਲੰਮੇ ਸਮੇਂ ਤੋਂ ਪੰਜਾਬ 'ਚ ਪਾਰਟੀਆਂ ਦੀਆਂ ਬਣਨ ਲੱਗ ਪਈਆਂ, ਪਿੰਡਾਂ ਦੀਆਂ ਨਾ ਬਣ ਕੇ। ਸੋ ਪਰ ਇਸ ਪਹਿਲੂ ਤੇ ਇਸ ਲਈ ਕਹਿੰਦੇ ਕਿ ਉਸ ਪਿੰਡਾਂ 'ਚ ਇੱਕ ਮੂਵਮੈਂਟ ਬਣ ਸਕੇ, ਇਹਦੇ ਲਈ ਅਸੀਂ 30 ਜੁਲਾਈ ਨੂੰ ਝੰਡਾ ਤੇ ਟਰੈਕਟਰ ਮਾਰਚ ਰੱਖਿਆ ਉਹਨਾਂ ਉਹਨਾਂ ਪਿੰਡਾਂ 'ਚ ਜਿੱਥੇ ਜਿੱਥੇ ਜ਼ਮੀਨ ਐਕਵਾਇਰ ਕੀਤੀ ਜਾਣੀ ਹੈ। ਫਿਰ 24 ਅਗਸਤ ਨੂੰ, ਕਿਉਂਕਿ ਸਭ ਤੋਂ ਵੱਧ 40,000 ਏਕੜ ਦੇ ਕਰੀਬ ਕੁੱਲ ਜ਼ਮੀਨ ਆ ਜਿਹੜੀ ਪੰਜਾਬ ਦੀਆਂ 18 19 ਸਾਈਟਾਂ ਪੰਜਾਬ ਸਰਕਾਰ ਨੇ ਤੈਅ ਕੀਤੀਆਂ, ਉਹਨਾਂ 40,000 ਚੋਂ 23-24 ਹਜ਼ਾਰ ਏਕੜ ਕੱਲੀ ਲੁਧਿਆਣਾ ਖੇਤਰ ਦੀ ਹੈ। ਤੇ ਇਸ ਦੇ ਲਈ ਫਿਰ ਮੁੱਲਾਂਪੁਰ ਦੀ ਮੰਡੀ ਦੇ ਵਿੱਚ ਕਹਿੰਦੇ ਜੀ 24 ਅਗਸਤ ਨੂੰ ਵੱਡੀ ਰੈਲੀ ਹੋਊਗੀ, ਮਹਾਪੰਚਾਇਤ ਹੋਊਗੀ। ਸੋ ਤਿਆਰੀ ਕਰ ਲਈ ਹੈ। ਸੋ ਹੁਣ ਐਸਕੇਐਮ ਦੇ ਮੈਦਾਨ 'ਚ ਨਿੱਤਰਨ ਨਾਲ ਕਹਿੰਦੇ ਇਹ ਲੜਾਈ ਹੋਰ ਵੱਡੀ ਹੋ ਜਾਣੀ ਹੈ। ਸੋ ਇਸ ਪਹਿਲੂ ਦੇ ਉੱਤੇ ਵੀ ਸਭ ਦੀਆਂ ਨਜ਼ਰਾਂ ਹੈ।